ਤੁਸੀਂ ਦੇਖ ਰਹੇ ਹੋ thepanjaabnews। ਸੋ ਅਸੀਂ ਪੇਸ਼ ਹੋਏ ਹਾਂ ਤੁਹਾਡੇ ਸਾਹਮਣੇ ਅੱਜ ਦੀਆਂ ਮੁੱਖ ਖਬਰਾਂ ਲੈ ਕੇ, ਜਿਸ ਵਿੱਚ ਦੀ ਸਭ ਤੋਂ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਜਿੱਥੇ ਵੀ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਹੈ ਲੋਕਾਂ ਨੂੰ, ਉੱਥੇ ਹੀ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਵਿੱਚ ਲੋਕਾਂ ਦਾ ਬਹੁਤ ਸਾਰਾ ਨੁਕਸਾਨ ਹੋਇਆ ਹੈ। ਤੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਜਿੱਥੇ ਵੀ ਕਿਤੇ ਲੋੜ ਹੋਏਗੀ ਤਾਂ ਉਹਨਾਂ ਨੇ ਇੱਕ ਸੌ ਚਾਰ ਨੰਬਰ ਤੇ ਡਾਇਲ ਕਰਕੇ ਆਪਣੀਆਂ ਮੁਸ਼ਕਲਾਂ ਨੂੰ ਦੱਸਣ ਦੇ ਲਈ ਕਿਹਾ। ਤੇ ਉਹਨਾਂ ਨੇ ਜਾਣਕਾਰੀ ਵਿੱਚ ਇਹ ਵੀ ਦੱਸਿਆ ਕਿ ਜਿੱਥੇ ਵੀ ਲੋਕਾਂ ਨੂੰ ਸਿਹਤ ਦੇ ਕਾਰਨ ਦਵਾਈਆਂ ਨਹੀਂ ਮਿਲ ਰਹੀਆਂ ਹਨ, ਸੋ ਉਹ ਵੀ ਇੱਕ ਸੌ ਚਾਰ ਨੰਬਰ ਤੇ ਡਾਇਲ ਕਰਕੇ ਸਰਕਾਰ ਤੱਕ ਸੁਨੇਹਾ ਪਹੁੰਚਾਉਣਗੇ ਤੇ ਸਰਕਾਰ ਉਹਨਾਂ ਦੀ ਹਰ ਤਰ੍ਹਾਂ ਦੇ ਨਾਲ ਸਹਾਇਤਾ ਕਰੇਗੀ। ਤੇ ਇਸ ਵਿੱਚ ਉਹਨਾਂ ਨੇ ਲੋਕਾਂ ਦਾ ਵੀ ਸਾਥ ਮੰਗਿਆ।
ਅਠਾਸੀ ਤੋਂ ਬਾਅਦ ਦੇ ਜਿਹੜੇ ਵਰਸਟ ਫਲੱਡਸ ਆ, ਉਹਨਾਂ ਤੋਂ ਵੀ ਜਿਹੜੇ ਭੈੜੇ ਆ, ਜਿਨ੍ਹਾਂ ਦੀ ਕਿ ਡਿਊਰੇਸ਼ਨ ਬਹੁਤ ਲੰਬੀ ਆ, ਉਹਦੇ ਉਹਦੇ ਅ, ਜਿਹੜੇ ਹੈਗੇ ਆ ਨਤੀਜੇ, ਅ, ਉਹਦਾ ਬੜੀ ਅ, ਮੁਸ਼ਕਲ ਘੜੀ ਦੇ ਵਿੱਚ ਪੰਜਾਬੀ ਬੜੀ ਹਿੰਮਤ ਨਾਲ ਉਹਦਾ ਸਾਹਮਣਾ ਕਰਦੇ ਆ, ਬਹੁਤ ਵੱਡੀ ਆਫਤ ਦਾ। ਖਾਸ ਕਰਕੇ ਜਿਹੜੇ ਸਾਡੇ ਬਾਰਡਰ ਦੇ ਜ਼ਿਲ੍ਹੇ ਆ, ਸੱਤ ਜ਼ਿਲ੍ਹੇ, ਮੈਂ ਸਾਰੇ ਜ਼ਿਲ੍ਹਿਆਂ ਵਿੱਚ ਜਾ ਕੇ ਆਇਆ ਜੀ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ ਔਰ ਉੱਧਰੋਂ ਤਰਨਤਾਰਨ, ਕਪੂਰਥਲਾ, ਅ, ਫਿਰੋਜ਼ਪੁਰ ਤੇ ਫਾਜ਼ਿਲਕਾ। ਅ, ਇਸ ਵਾਰੀ ਇਕੱਲਾ ਫਸਲ ਦਾ ਨੁਕਸਾਨ ਨਹੀਂ ਹੋਇਆ, ਜ਼ਮੀਨ ਦਾ ਨੁਕਸਾਨ ਵੀ ਹੋਇਆ, ਘਰ ਦਾ ਵੀ, ਔਰ ਜਿਹੜੇ ਅ, ਮਵੇਸ਼ੀ ਆ, ਪਸ਼ੂਆਂ ਦਾ, ਪਸ਼ੂ ਧਨ ਦਾ ਵੀ, ਔਰ ਘਰ ਦਾ ਸਮਾਨ ਵੀ ਖਰਾਬ ਹੋਇਆ। ਮੈਂ ਕਹੂੰਗਾ ਕਿ ਕੁੱਲ ਮਿਲਾ ਕੇ ਬਹੁਤ ਸਾਰੇ ਬੰਦੇ, ਹਜ਼ਾਰਾਂ ਬੰਦੇ ਇਹੋ ਜਿਹੇ ਆ ਜਿਹਨਾਂ ਕੋਲੇ ਕੁਝ ਨਹੀਂ ਬਚਿਆ ਸਿਵਾਏ ਉਹਨਾਂ ਦੇ ਜਿਹੜੀ ਸਾਨੂੰ ਗੁਰੂਆਂ ਨੇ ਚੜ੍ਹਦੀ ਕਲਾ ਵਿੱਚ ਰਹਿਣ ਦਾ ਇੱਕ ਅ, ਸਾਨੂੰ ਇੱਕ ਆਰਟ ਆਫ ਲਿਵਿੰਗ ਸਾਨੂੰ ਸਿਖਾਇਆ ਸੀਗਾ, ਔਰ ਬੁਰੇ ਹਾਲਾਤਾਂ ਦੇ ਵਿੱਚ ਵੀ ਹਾਰ ਨਾ ਮੰਨ ਕੇ ਉਹਦਾ ਸਾਹਮਣਾ ਕਰਨ ਦਾ ਜੋ ਸਾਨੂੰ ਦਸ਼ਮੇਸ਼ ਪਿਤਾ ਨੇ ਸਿਖਾਇਆ ਸੀ। ਅ, ਹਿੰਮਤ ਹੈ ਲੋਕਾਂ ਕੋਲੇ। ਇਹਦੇ ਨਾਲ ਨਾਲ ਜਿੱਡਾ ਵੱਡਾ ਇਹ ਦੁਖਾਂਤ ਹੈ, ਉਸ ਤੋਂ ਵੱਡਾ ਪੰਜਾਬੀਆਂ ਦਾ ਜਜ਼ਬਾ ਔਰ ਉਹਨਾਂ ਦਾ ਰਿਸਪੌਂਸ। ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਕੋਈ ਗੱਡੀ ਵੀ ਨਹੀਂ ਪਹੁੰਚਦੀ, ਉੱਥੇ ਲੰਗਰ ਪਹੁੰਚ ਰਿਹਾ, ਗੁਰੂ ਦਾ ਲੰਗਰ ਪਹੁੰਚ ਰਿਹਾ, ਮਵੇਸ਼ੀਆਂ ਵਾਸਤੇ ਚਾਰਾ ਪਹੁੰਚ ਰਿਹਾ। ਔਰ ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ, ਸਾਡੇ ਨਾਲ ਨਾਲ ਐਨ ਜੀ ਓਜ਼ ਵੱਲੋਂ ਵੀ, ਰੈੱਡ ਕਰਾਸ ਵੱਲੋਂ, ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਵੀ ਜਿਹੜੀਆਂ ਮੈਡੀਕਲ ਟੀਮਾਂ, ਜਿੱਥੇ ਤੱਕ ਐਂਬੂਲੈਂਸ ਜਾਂਦੀ ਹੈ ਐਂਬੂਲੈਂਸ ਤੇ, ਜਿੱਥੇ ਐਂਬੂਲੈਂਸ ਨਹੀਂ ਜਾਂਦੀ ਟਰੈਕਟਰ ਤੇ, ਜਿੱਥੇ ਟਰੈਕਟਰ ਨਹੀਂ ਜਾਂਦਾ ਉੱਥੇ ਬੋਟ ਤੇ, ਔਰ ਕਈ ਜਗ੍ਹਾ ਤੇ ਤਾਂ ਜਿਹੜਾ ਹੈਗਾ ਉਹ ਏਅਰ ਫੋਰਸ ਦੇ ਨਾਲ ਮਿਲ ਕੇ ਜਹਾਜ਼ ਦੇ ਉੱਤੇ ਜਾਂ ਹੈਲੀਕਾਪਟਰ ਦੇ ਥਰੂ ਵੀ ਲੋਕਾਂ ਨੂੰ ਸਰਵਿਸ ਦਿੱਤੀਆਂ ਜਾ ਰਹੀਆਂ। ਬਹੁਤ ਵੱਡਾ ਪੂਰੇ ਦੇਸ਼ ਵਿਦੇਸ਼ 'ਚ ਰਹਿੰਦੇ ਸਾਰੇ ਪੰਜਾਬੀਆਂ ਨੇ ਉਚੇਚੇ ਤੌਰ ਦੇ ਉੱਤੇ। ਔਰ ਕੱਲ੍ਹ ਇੱਕ ਜੋ ਮੈਂ ਸਾਰਾ ਦੇਖ ਰਿਹਾ ਸੀਗਾ ਮੀਡੀਆ ਦੇ ਉੱਤੇ ਕਿ ਰਾਜਸਥਾਨ ਦੀਆਂ ਔਰਤਾਂ ਨੇ, ਉਹਨਾਂ ਦੇ ਰਿਵਾਜ ਹੈ ਕਿ ਜਿਹੜੀ ਦਾਦੀ ਹੁੰਦੀ ਆ ਆਪਣੀਆਂ, ਉਹ ਜਦੋਂ ਕੋਈ ਉਹਨਾਂ ਦੇ ਘਰ 'ਚ ਕੰਮ ਵੀ ਕਰਦਾ ਜਾਂ ਆਪਣੀਆਂ ਨੂੰਹਾਂ ਵਾਸਤੇ, ਉਹਨਾਂ ਕੋਲੇ ਸੋਨੇ ਦੇ ਗਹਿਣੇ ਨਹੀਂ ਹੁੰਦੇ, ਚਾਂਦੀ ਦੇ ਹੁੰਦੇ ਆ। ਬਟ ਉਹ ਜਿਹੜੀਆਂ ਚਾਂਦੀ ਦੀਆਂ ਵੰਗਾਂ ਉਹਨਾਂ ਨੇ ਔਰਤਾਂ ਨੇ ਉਤਾਰ ਕੇ ਦੋ ਕੁਇੰਟਲ, ਦੋ ਕਿਲੋ ਚਾਂਦੀ, ਵੀਹ ਗ੍ਰਾਮ ਸੋਨਾ ਇਹ ਭਾਵਨਾ ਹੈ। ਉਹਨਾਂ ਨੇ ਜੋ ਆਪਣਾ ਦਿੱਲੀ ਦੇ ਵਿੱਚ ਸਾਡਾ ਮੋਰਚਾ ਲੱਗਿਆ ਸੀ, ਸੋ ਰਾਜਸਥਾਨ ਤੋਂ ਵੀ, ਪਾਰਟਸ ਆਫ ਹਰਿਆਣਾ ਤੋਂ ਵੀ, ਹੋਰ ਵੀ ਸੂਬੇ ਜਿਹੜੇ ਜਿਨ੍ਹਾਂ ਦੀ ਆਪਣੀ ਹਾਲਤ ਬਹੁਤ ਅੱਛੀ ਨਹੀਂ ਹੈ, ਉਹ ਅੱਗੇ ਆ ਰਹੇ ਆ। ਸੋ ਇਹਦੇ ਨਾਲ ਅੱਖਾਂ ਵੀ ਭਰ ਆਉਂਦੀਆਂ ਔਰ ਇੱਕ ਤਸੱਲੀ ਵੀ ਹੁੰਦੀ ਆ, ਔਰ ਜਿਹੜੇ ਬੰਦੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਨੂੰ ਵੀ ਲੱਗਦਾ ਕਿ ਸਾਡਾ ਸਮਾਜ, ਸਾਡਾ ਪੰਜਾਬ, ਸਾਡਾ ਦੇਸ਼ ਸਾਡੇ ਨਾਲ ਖੜਾ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਬੜੇ ਉਹਨਾਂ ਦੇ ਜਿਹੜੇ ਲੋਕ ਪੱਖੀ ਫੈਸਲੇ ਲੈਂਦੇ ਹੋਏ ਕਿ ਜਿਹਦਾ ਖੇਤ ਉਸੇ ਦੀ ਰੇਤ, ਉਹਨਾਂ ਦੀ ਫਸਲ ਤਾਂ ਮਰ ਗਈ ਪਰ ਉਹਦੇ ਵਿੱਚ ਸਿਲਟ ਆ ਗਈ ਆ, ਖਾਦ ਆ ਗਈ ਆ, ਉਹਦੇ ਨਾਲ ਜਿਹੜਾ ਆਪਣਾ ਕੋਈ ਰੇਤ ਆ ਗਈ ਆ ਜਾਂ ਬਜਰੀ ਆ ਗਈ ਆ, ਵੀ ਉਹ ਤੁਸੀਂ ਵੇਚ ਸਕਦੇ ਹੋ, ਅਗਲੀ ਫਸਲ ਬੀਜਣ ਲਈ ਜ਼ਮੀਨ ਵੀ ਤਿਆਰ ਹੋ ਜਾਏਗੀ, ਜਾਂ ਤੁਸੀਂ ਉਹਨੂੰ ਸਟੋਰ ਕਰ ਸਕਦੇ ਹੋ, ਬਾਅਦ ਵਿੱਚ ਜਦੋਂ ਤੁਹਾਨੂੰ ਮੌਕਾ ਮਿਲੇ ਵੇਚ ਲਈਓ। ਇਹਦੇ ਨਾਲ ਨਾਲ ਵੀਹ ਹਜ਼ਾਰ ਰੁਪਏ ਕਿੱਲੇ ਦਾ ਘਰ ਬਣਾਉਣ ਲਈ ਵੀ ਔਰ ਪਸ਼ੂ ਧਨ ਲਈ ਵੀ ਉਹਨਾਂ ਦੀ ਕੰਪਨਸੇਸ਼ਨ ਦੇਵਾਂਗੇ। ਜਿਵੇਂ ਪਾਣੀ ਜਦੋਂ ਰਸੀਡ ਕਰਦਾ ਹੈਗਾ, ਹਰ ਸੰਭਵ ਕੋਸ਼ਿਸ਼ ਜਿਹੜੀ ਹੈਗੀ ਆ ਸਰਕਾਰ ਵੱਲੋਂ ਕੈਂਪ ਲਗਾਏ ਜਾ ਰਹੇ ਆ ਹਰ ਪਿੰਡ ਵਿੱਚ, ਮੈਡੀਕਲ ਏਡ ਸਾਰਿਆਂ ਨੂੰ ਮੁਫਤ ਦਿੱਤੀ ਜਾ ਰਹੀ ਹੈ, ਬੱਚਿਆਂ ਦੇ ਸਕੂਲ ਅੱਜ ਖੁੱਲ੍ਹ ਗਏ ਆ। ਸੋ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀ ਲੋਕਾਂ ਨੂੰ ਉਹਨਾਂ ਦੇ ਪੈਰਾਂ ਤੇ ਦੁਬਾਰਾ ਖੜਾ ਕੀਤਾ ਜਾਵੇ। ਸਰਕਾਰ ਪੂਰੇ ਜ਼ੋਰ ਨਾਲ ਲੱਗੀ ਹੈ। ਬਾਕੀ ਸਾਡੇ ਪ੍ਰਧਾਨ ਮੰਤਰੀ ਜੀ ਅੱਜ ਉਮੀਦ ਆਏ ਆ, ਅਸੀਂ ਉਮੀਦ ਕਰਦੇ ਹਾਂ ਕਿ ਜੋ ਅਸੀਂ ਸਾਡੇ ਸੱਠ ਹਜ਼ਾਰ ਕਰੋੜ ਆ ਉਹ ਤਾਂ ਦੇਣਗੇ ਹੀ, ਉਹ ਵੀਹ ਹਜ਼ਾਰ ਦਾ ਪੈਕੇਜ ਮੰਗਿਆ ਉਹ ਵੀ ਦੇਣਗੇ। ਔਰ ਮੈਨੂੰ ਉਮੀਦ ਇਸ ਤੋਂ ਵੀ ਵੱਧ ਹੈ ਕਿ ਜੋ ਟ੍ਰੈਜਡੀ ਆ ਜਦੋਂ ਆਪਣੀ ਅੱਖਾਂ ਨਾਲ ਦੇਖਣਗੇ ਔਰ ਕਹਿਣਗੇ ਵੀ ਚਲੋ ਵੀਹ ਹਜ਼ਾਰ ਤਾਂ ਪੰਜਾਬ ਨੇ ਦਿੱਤਾ, ਤੀਹ ਹਜ਼ਾਰ ਮੈਂ ਦਿੰਦਾ ਤੇ ਆਪਾਂ ਪੰਜਾਹ ਹਜ਼ਾਰ ਰੁਪਈਆ। ਔਰ ਇਸੇ ਤਰ੍ਹਾਂ ਮਜ਼ਦੂਰਾਂ ਨੂੰ, ਔਰ ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਆਸ਼ਾ ਵਰਕਰ ਹੈ, ਜਿਹੜੀਆਂ ਸਾਡੀਆਂ ਫਰੰਟ ਲਾਈਨ ਵਾਰੀਅਰ ਆ, ਉਹਨਾਂ ਨੂੰ ਕੋਈ ਪੈਸੇ ਨਹੀਂ ਮਿਲਦੇ, ਪੰਜਾਬ ਸਰਕਾਰ ਪੱਚੀ ਸੌ ਦਿੰਦੀ ਹੈ। ਮੈਂ ਤਾਂ ਕਹੂੰਗਾ ਉਹਨਾਂ ਨੂੰ ਵੀ ਘੱਟੋ ਘੱਟ ਅਗਲੇ ਛੇ ਮਹੀਨੇ ਵਾਸਤੇ ਪੰਜ ਹਜ਼ਾਰ ਜਾਂ ਦਸ ਹਜ਼ਾਰ ਰੁਪਈਆ ਮਹੀਨਾ ਉਹਨਾਂ ਨੂੰ ਦੇਣ, ਉਹਨਾਂ ਦੇ ਆਪਾਂ ਦੇਣਾ ਨਹੀਂ ਦੇ ਸਕਦੇ। ਉਹ ਵੀ ਪਾਣੀਆਂ ਦੇ ਵਿੱਚ ਜਾ ਕੇ। ਤੇ ਅਸੀਂ ਅੱਜ ਦੀ ਜਿਹੜੀ ਮੇਰੀ ਮੀਟਿੰਗ ਹੈ ਇਸ ਵਾਸਤੇ ਸੀ ਕਿ ਇਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਸਿਹਤ ਮਹਿਕਮਾ, ਤੁਹਾਡੇ ਮਿਊਨਿਸਪਲ ਕਾਰਪੋਰੇਸ਼ਨ, ਜਿੰਨੇ ਤੁਹਾਡੇ rural development, water supply, sanitation, education, ਸਾਰੇ ਮਹਿਕਮਿਆਂ ਦੀ ਕੰਬਾਈਨਡ ਮੀਟਿੰਗ ਸੀ ਕਿ ਆਪਾਂ ਇਕੱਠੇ ਹੋਣ ਵਾ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ, ਜਿਹੜੇ ਤੁਹਾਡੇ ਗੰਦੇ ਪਾਣੀ ਨਾਲ ਹੋਣ ਵਾਲੀਆਂ ਜਿੰਨੀਆਂ ਬਿਮਾਰੀਆਂ ਹੈਗੀਆਂ, ਉਹਨਾਂ ਦੀ ਰੋਕਥਾਮ ਵਾਸਤੇ ਕਿ ਪਾਣੀ ਟੈਸਟ ਕਰਨਾ। ਸਾਡੀ ਸਾਡੀ ਜਿਹੜੀ ਟੀਮ ਹੈ ਲਗਾਤਾਰ ਟੈਸਟ ਕਰ ਰਹੀ ਹੈ, ਸੈਂਪਲ ਫੇਲ ਹੋ ਰਹੇ ਆ। ਜਿੱਥੇ ਸੈਂਪਲ ਫੇਲ ਹੋ ਜਾਂਦਾ ਸੀ ਡਾਇਰੀਆ ਹੋਣ ਤੋਂ ਪਹਿਲਾਂ, ਉੱਥੇ ਸਾਡੀਆਂ ਜਿਹੜੀਆਂ ਅਰਬਨ ਤੇ ਰੂਰਲ ਲੋਕਲ ਬਾਡੀਜ਼ ਆ ਉਹਨਾਂ ਨੂੰ safe drinking water from alternate source, ਦੂਜੀ ਜਗ੍ਹਾ ਤੋਂ ਸਾਫ਼ ਪਾਣੀ ਚਾਹੇ ਵੇਰਕਾ ਤੋਂ ਜਾਂ ਕਿਤੇ ਹੋਰ ਅਰੇਂਜ ਕਰਕੇ ਔਰ ਉਹਨੂੰ ਵੀ ਕਲੋਰੀਨੇਟ ਕਰਕੇ ਜਿਹੜੇ ਲੋਕਾਂ ਨੂੰ ਪੀਣਾ ਚਾਹੀਦਾ। ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਡੈਂਗੀ ਦੀ ਵੇਟ ਨਹੀਂ ਕਰਦੇ, ਮਲੇਰੀਆ ਦੀ ਵੇਟ ਨਹੀਂ ਕਰਦੇ, ਲਾਰਵਾ ਜਿਹੜਾ ਹੁੰਦਾ ਉਹਦੀ ਅਸੀਂ ਜਿਹੜੀ ਆਇਡੈਂਟੀਫਿਕੇਸ਼ਨ ਕਰਕੇ ਉਹਨੂੰ ਡਿਸਟਰੋਏ ਕਰਨਾ। ਔਰ ਬਰੀਡਿੰਗ ਚੈੱਕਰਸ ਸਾਡੇ ਅਸੀਂ ਜਿਹੜੇ ਬਰੀਡਿੰਗ ਚੈੱਕਰ ਰੱਖਦੇ ਸੀ ਉਹਨਾਂ ਨੂੰ ਅਸੀਂ ਨੰਬਰ ਵਧਾ ਕੇ ਉਹਨਾਂ ਦਾ ਸਾਰੀਆਂ ਆਸ਼ਾ ਵਰਕਰ ਨੂੰ ਟ੍ਰੇਨ ਕੀਤਾ, ਪੰਜਾਹ ਹਜ਼ਾਰ ਨਰਸਿੰਗ ਸਟੂਡੈਂਟਸ ਨੂੰ, ਇੱਕ ਲੱਖ ਦੇ ਕਰੀਬ ਜਿਹੜੇ ਟੋਟਲ ਪੈਰਾਮੈਡਿਕਸ ਆ ਉਹਨਾਂ ਨੂੰ ਟ੍ਰੇਨ ਕੀਤਾ, ਸਾਰੇ ਡਾਕਟਰਸ ਨੂੰ ਟ੍ਰੇਨ ਕੀਤਾ, ਤਾਂ ਕਿ ਅਸੀਂ ਡੈਂਗੀ 'ਚ ਜਿਹੜਾ ਜਾਂ ਮਲੇਰੀਆ ਜਾਂ ਡਾਇਰੀਆ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਅਸੀਂ ਇੰਟਰਵੀਨ ਕਰ ਸਕੀਏ ਔਰ ਲੋਕਾਂ ਨੂੰ ਬਚਾ ਸਕੀਏ। ਔਰ ਤੁਹਾਡੇ ਇੱਕ ਸਿਰਫ ਜਲੰਧਰ ਦੇ ਵਿੱਚ ਵੱਡੇ ਐਪੀਸੋਡ ਹੋਏ ਸੀ ਦੋ, ਇੱਕ ਗੌਤਮ ਨਗਰ ਤੋਂ ਔਰ ਦੂਜਾ ਕਰਤਾਰਪੁਰ ਤੋਂ।
ਦੋਨਾਂ ਦੇ ਵਿੱਚ ਅਸੀਂ ਜਾਨਾਂ ਬਚਾ ਸਕੇ ਹਾਂ, ਲੋਕਾਂ ਦਾ ਟਾਈਮ ਸਿਰ ਇਲਾਜ ਹੋਇਆ। ਤੇ ਉਹ ਜਿਹੜੇ ਅਸੀਂ ਜਿੱਥੇ ਜਿੱਥੇ ਵੀ ਸੀਵਰੇਜ ਦੀ ਮਿਕਸਿੰਗ ਹੋ ਰਹੀ ਸੀ, ਉਹਨਾਂ ਨੂੰ ਵੀ ਰੈਕਟੀਫਾਈ ਕੀਤਾ, ਕਲੋਰੀਨੇਸ਼ਨ ਵੀ ਕਰ ਰਹੇ ਹਾਂ। ਔਰ ਲੋਕਾਂ ਨੂੰ ਵੀ ਬੇਨਤੀ ਹੈ ਜੀ ਕਿ ਜਿਹੜਾ ਪਾਣੀ ਹੈ, ਜੇ ਤੁਹਾਨੂੰ ਲੱਗਦਾ ਕਿ ਤੁਹਾਡਾ ਪਾਣੀ ਸ਼ੱਕੀ ਹੈ, ਤੁਸੀਂ ਇੱਕ ਸੌ ਚਾਰ ਨੰਬਰ ਹੈ ਜੀ ਸਾਡਾ ਹੈਲਥ ਦਾ ਐਮਰਜੈਂਸੀ ਨੰਬਰ ਹੈ, ਸਾਰਿਆਂ ਨੂੰ ਯਾਦ ਹੋਣਾ ਚਾਹੀਦਾ। ਕਿਸੇ ਨੂੰ ਰੱਬ ਨਾ ਕਰੇ ਕੋਈ ਸੱਪ ਡਸ ਜੇ, ਡੌਗ ਬਾਈਟ ਹੋ ਜਾਏ, ਘਰ 'ਚ ਕਿਸੇ ਬਜ਼ੁਰਗ ਨੂੰ ਜਾਂ ਬੱਚੇ ਨੂੰ ਡਾਇਰੀਆ ਹੋ ਜੇ ਜਾਂ ਬੁਖਾਰ ਹੋ ਜੇ, ਤਾਂ ਨੇੜੇ ਦੇ ਸੈਂਟਰ ਵਿੱਚ ਜਾਓ। ਜੇ ਨਹੀਂ ਜਾ ਸਕਦੇ ਹੋ, ਸਾਨੂੰ ਕਾਲ ਕਰੋ। ਜੇ ਕੋਈ ਮੈਡੀਕਲ ਐਮਰਜੈਂਸੀ ਹੋਵੇ, ਕਿਸੇ ਔਰਤ ਦੀ ਡਿਲੀਵਰੀ ਹੋਣੀ ਹੈ, ਉਹਨਾਂ ਕੋਲ ਕੋਈ ਸਾਧਨ ਨਹੀਂ ਹੈ, ਇੱਕ ਸੌ ਚਾਰ ਤੇ ਕਾਲ ਕਰੋਗੇ, ਦਸ ਮਿੰਟ 'ਚ ਟੈਲੀਫੋਨ ਆ ਜਾਏਗਾ। ਮੈਂ ਚੌਵੀ ਘੰਟੇ ਬੰਦੇ ਲਾਏ ਹੋਏ ਆ ਉਹਦੇ ਵਾਸਤੇ, ਔਰ ਅੱਧੇ ਘੰਟੇ ਤੁਹਾਡੇ ਕੋਲ ਐਂਬੂਲੈਂਸ ਆ ਕੇ ਤੁਹਾਨੂੰ ਲੈ ਜਾਏਗੀ ਔਰ ਤੁਹਾਡਾ ਇਲਾਜ ਕਰਕੇ ਜੱਚਾ ਬੱਚਾ ਨੂੰ, ਜੇ ਕਿਸੇ ਦੇ ਡੌਗ ਬਾਈਟ ਹੋਏਗੀ, ਸਨੇਕ ਬਾਈਟ ਹੋਏਗੀ, ਉਹਨੂੰ ਬਿਲਕੁਲ ਠੀਕ ਕਰਕੇ ਉਹਨੂੰ ਘਰੇ ਛੱਡ ਕੇ ਜਾਵਾਂਗੇ। ਸੋ ਹਿੰਮਤ ਰੱਖਣੀ ਹੈ ਸਾਰਿਆਂ ਨੇ, ਸਾਥ ਦੇਣਾ। ਔਰ ਜਦੋਂ ਬਰਸਾਤ ਦੇ ਮੌਸਮ ਵਿੱਚ ਹੈ, ਸਿਆਣੇ ਕਹਿੰਦੇ ਹੁੰਦੇ ਆ ਕੱਪੜਾ ਝਾੜ ਕੇ ਪਾਓ, ਜਦੋਂ ਘਰੋਂ ਬਾਹਰ ਜਾਣਾ ਤਾਂ ਹੱਥ 'ਚ ਸੋਟੀ ਹੋਣੀ ਚਾਹੀਦੀ ਆ, ਰਾਤ ਬਰਾਤੇ ਨਾਲ ਟਾਰਚ ਵੀ ਹੋਣੀ ਚਾਹੀਦੀ ਆ ਜਾਂ ਛਤਰੀ ਰੱਖ ਲਓ, ਦੋਨੇ ਕੰਮ ਕਰਦੀ ਆ ਉਹ। ਤੇ ਆਪਾਂ ਇਹਨਾਂ ਤੋਂ ਬਚ ਵੀ ਸਕਦੇ ਹਾਂ ਮੁਸੀਬਤਾਂ ਤੋਂ। ਔਰ ਇਹਨਾਂ ਦਾ ਜਿਹੜਾ ਇਲਾਜ ਹੈਗਾ ਉਹ ਟਾਈਮ ਸਪੈਸੀਫਿਕ ਹੈ ਕਿ ਉਹਨੂੰ ਅਸੀਂ ਗੋਲਡਨ ਆਰ ਕਹਿੰਦੇ ਆ ਵੀ ਜਦੋਂ ਸੱਪ ਲੜ ਗਿਆ ਤਾਂ ਇਮੀਡੀਏਟਲੀ ਹਸਪਤਾਲ ਪਹੁੰਚ ਜਾਓ। ਕਿਤੇ ਝਾੜਾ ਕਰਾਉਣ, ਫਾਂਡਾ ਕਰਾਉਣ ਜਾਂ ਮਿਰਚਾਂ ਲਾਤੀਆਂ, ਕੱਟ ਮਾਰਤਾ, ਕੱਟ ਬਿਲਕੁਲ ਨਹੀਂ ਮਾਰਨਾ। ਉਹਨੂੰ ਖੂਨ ਨੂੰ ਵੀ ਵਗਣ ਦੇਣਾ, ਸਾਬਣ ਨਾਲ ਧੋ ਕੇ ਛੱਡ ਦਿਓ, ਪੋਰਸ਼ਨ ਨੂੰ ਇਮੋਬਿਲਾਈਜ਼ ਕਰ ਦਿਓ। ਜੇ ਪੈਰ ਤੇ ਹੋਵੇ ਤਾਂ ਉਹਨੂੰ ਚੁੱਕ ਕੇ ਲੈ ਜਾਓ ਤੇ ਜੇ ਬਾਂਹ ਤੇ ਹੋਵੇ ਤਾਂ ਉਹਨੂੰ ਉਹਨੂੰ ਪੋਰਸ਼ਨ ਨੂੰ ਇਮੋਬਿਲਾਈਜ਼ ਕਰ ਦਿਓ। ਕੋਈ ਟੋਰਨੀਕੁਏਟ ਨਹੀਂ ਬੰਨਣਾ, ਕੁਝ ਨਹੀਂ ਕਰਨਾ, ਕਿਸੇ ਤਰ੍ਹਾਂ ਮਿਊਟੀਲੇਟ ਨਹੀਂ ਕਰਨਾ ਔਰ ਡਿਲੇ ਨਹੀਂ ਕਰਨੀ। ਤੇ ਇਹ ਤੁਹਾਨੂੰ ਮੈਂ ਯਕੀਨ ਦਵਾ ਸਕਦਾ ਕਿ ਜੇ ਤੁਸੀਂ ਮਤਲਬ ਪਹਿਲੇ ਘੰਟੇ 'ਚ ਪਹੁੰਚ ਜਾਓਗੇ ਤਾਂ ਮੌਤ ਨਹੀਂ ਹੋਏਗੀ ਕਿਸੇ ਦੀ ਵੀ। ਤੇ ਬੜਾ ਅਫਸੋਸ ਹੁੰਦਾ ਕਿ ਜਦੋਂ ਸਾਡੇ ਜਿਹੜੀਆਂ ਤੁਹਾਡੇ ਸੱਤ ਸਨੇਕ ਬਾਈਟਸ ਹੋਈਆਂ, ਜਦੋਂ ਇੱਕ ਦੀ ਮੌਤ ਹੋ ਜਾਂਦੀ ਹੈ ਤਾਂ ਬਹੁਤ ਪਰਿਵਾਰ ਵਾਸਤੇ ਬੜੇ ਹੋਰ ਸੰਕਟ ਵੱਧ ਜਾਂਦੇ ਆ ਉਹਦੇ। ਛਿਆਲੀ ਲੋਕਾਂ ਦੀ ਮੌਤ ਹੋਈ ਆ, ਉਹਨਾਂ ਵਾਸਤੇ ਅਸੀਂ ਸਪੈਸ਼ਲ ਜਿਹੜਾ ਉਹਨਾਂ ਨੂੰ ਚਾਰ ਚਾਰ ਲੱਖ ਰੁਪਏ ਦਾ ਐਕਸਗ੍ਰੇਸ਼ੀਆ ਸੀਐਮ ਸਾਹਿਬ ਨੇ ਦਿੱਤਾ। ਹੋਰ ਵੀ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਂਗੇ, ਉਹਨਾਂ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ, ਉਹਨਾਂ ਦੇ ਪਰਿਵਾਰਾਂ ਦੀ ਸਿਹਤ ਦਾ, ਉਹਨਾਂ ਦੇ ਬਜ਼ੁਰਗਾਂ ਦੀ ਸਿਹਤ ਦਾ ਅਸੀਂ ਧਿਆਨ ਕਰਾਂਗੇ। ਲੇਕਿਨ ਜਿਹੜਾ